kisan andolan ਨੂੰ ਸ਼ੁਰੂ ਹੋਏ ਹੁਣ ਮਹੀਨੇ ਦੇ ਕਰੀਬ ਹੋ ਚੱਲਿਆ ਔਰ ਇਸ ਮਹੀਨੇ ਦੇ ਅੰਦਰ ਅੰਦਰ ਕਿਸਾਨਾਂ ਦੇ ਨਾਲ ਬਹੁਤ ਕੁਝ ਹੋਇਆ। ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਧਰਨੇ ਦੇ ਉੱਤੇ ਬੈਠੇ ਕਿਸਾਨ ਜਿਹੜੇ ਨੇ ਉਹ ਦਿੱਲੀ ਜਾਣਾ ਚਾਹੁੰਦੇ ਸੀ, ਪਰ ਹੁਣ ਜਿਹੜੇ ਕਿਸਾਨ ਨੇ ਉਹ ਪਿਛਾਂਹ ਪੈਰ ਪੁੱਟਦੇ ਨਜ਼ਰ ਆਉਣ ਲੱਗੇ ਨੇ। ਪਿਛਾਂਹ ਪੰਜਾਬ ਦੇ ਵੱਲ ਨਹੀਂ, ਆਪੋ ਆਪਣੇ ਘਰ ਵੱਲ ਨਹੀਂ, ਸਗੋਂ ਉਹਨਾਂ ਸਰਹੱਦਾਂ ਉੱਤੇ ਹੀ ਬੈਠ ਗਏ ਨੇ ਜਿੱਥੇ ਕਿਸਾਨਾਂ ਨੇ ਸ਼ੁਰੂਆਤੀ ਪੱਧਰ ਤੇ ਅੰਦੋਲਨ ਸ਼ੁਰੂ ਕੀਤਾ ਸੀ। ਯਾਨੀ ਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਹੀ ਬੈਠਣ ਦੀ ਗੱਲ ਕਿਸਾਨਾਂ ਨੇ ਹੁਣ ਯਕੀਨੀ ਕਰ ਲਈ ਹੈ। ਇਸ ਦੇ ਨਾਲ ਨਾਲ ਕਿਸਾਨ ਲੀਡਰਾਂ ਦਾ ਇਹ ਦਾਅਵਾ ਆ ਕਿ ਇਸ ਅੰਦੋਲਨ ਨਾਲ, ਇਹਨਾਂ ਸਰਹੱਦਾਂ ਦੇ ਉੱਤੇ ਬੈਠਣ ਦੇ ਨਾਲ, ਇੱਥੇ ਵੱਧ ਜਮਾਵੜੇ ਦੇ ਨਾਲ ਸਰਕਾਰ ਨੂੰ ਪਤਾ ਲੱਗੇਗਾ ਕਿ ਕਿਸਾਨਾਂ ਦੀਆਂ ਮੁਸ਼ਕਲਾਂ ਕੀ ਨੇ ਔਰ ਇਸ ਦੇ ਨਾਲ ਨਾਲ ਆਲਟਰਨੇਟਿਵ ਵੇਜ਼ ਦੇ ਵਿੱਚ ਵੀ ਤਰੀਕੇ ਅਖਤਿਆਰ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਹਾਲਾਂਕਿ ਕਿਸਾਨ ਜਿਹੜੇ ਨੇ ਉਹ ਇਹ ਜ਼ਰੂਰ ਜਾਣਦੇ ਨੇ, ਸੁਹਿਰਦ ਨੇ ਕਿ ਸਰਕਾਰ ਤੱਕ ਪਹੁੰਚ ਕਰਨੀ ਹੋਵੇਗੀ, ਪਰ ਹਾਲ ਹੀ ਦੇ ਵਿੱਚ ਜੋ ਹਾਲਾਤ ਬਣੇ ਔਰ ਖਾਸ ਕਰਕੇ ਸ਼ੁਭਕਰਨ ਸਿੰਘ ਕਤਲਕਾਂਡ ਤੋਂ ਬਾਅਦ, ਸ਼ੁਭਕਰਨ ਸਿੰਘ ਦੀ ਸ਼ਹਾਦਤ ਤੋਂ ਬਾਅਦ ਔਰ ਕੁੱਲ ਮਿਲਾ ਕੇ 7 ਤੋਂ 8 ਕਿਸਾਨ ਜਿਹੜੇ ਮਾਰੇ ਗਏ ਔਰ ਨਾਲ ਦੀ ਨਾਲ ਵੱਡੀ ਮਾਤਰਾ 'ਚ ਜਿਹੜੇ ਕਿਸਾਨ ਜ਼ਖਮੀ ਹੁੰਦੇ ਨੇ, ਫਿਲਹਾਲ ਕਿਸਾਨ ਲੀਡਰਾਂ ਦਾ ਇਹੀ ਦਾਅਵਾ ਹੈ, ਇਹੀ ਫੈਸਲਾ ਆ ਕਿ ਕਿਸਾਨ ਇਹਨਾਂ ਸਰਹੱਦਾਂ ਤੇ ਬੈਠ ਕੇ ਹੀ ਅੰਦੋਲਨ ਪੂਰਾ ਕਰਨਗੇ। ਪਰ ਇਸ ਤੋਂ ਇਲਾਵਾ ਜੇ SKM ਦੀ ਗੱਲ ਕੀਤੀ ਜਾਵੇ, ਸੰਯੁਕਤ ਕਿਸਾਨ ਮੋਰਚੇ ਦੀ ਗੱਲ ਕੀਤੀ ਜਾਵੇ, ਤਾਂ ਸੰਯੁਕਤ ਕਿਸਾਨ ਮੋਰਚੇ ਨੇ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਕਿਸਾਨਾਂ ਦੀ ਮਹਾਪੰਚਾਇਤ ਸੱਦੀ ਹੈ ਔਰ ਇਸ ਮਹਾਪੰਚਾਇਤ ਦੇ ਮੱਦੇਨਜ਼ਰ ਦਿੱਲੀ ਦੇ ਵਿੱਚ ਕਿਸਾਨਾਂ ਦਾ ਇੱਕ ਵੱਡਾ ਜਮਾਵੜਾ ਹੋਵੇਗਾ। ਇਸ ਮਹਾਪੰਚਾਇਤ ਵਿੱਚ ਹਿੱਸਾ ਲੈਣ ਵਾਸਤੇ ਕਿਸਾਨਾਂ ਨੇ 6 ਤਰੀਕ ਤੋਂ ਵਹੀਰ ਘੱਤੀ ਹੈ ਕਿ ਪੂਰੇ ਦੇਸ਼ ਵਿੱਚੋਂ ਦਿੱਲੀ ਤੱਕ ਪਹੁੰਚਣਗੇ ਕਿਸਾਨ ਔਰ ਇਹ ਜਮਾਵੜਾ ਜਿਹੜਾ ਕਿਸਾਨਾਂ ਦਾ ਆ, ਇਹ ਪਹੁੰਚ ਜਿਹੜੀ ਕਿਸਾਨਾਂ ਦੀ ਹੋਵੇਗੀ, ਇਹ ਟਰੈਕਟਰ ਟਰਾਲੀਆਂ ਦੇ ਬਦੌਲਤ ਨਹੀਂ ਸਗੋਂ ਨਾਰਮਲ ਵਾਹਨਾਂ ਦੇ ਬਦੌਲਤ ਕੀਤੀ ਜਾਵੇਗੀ। ਭਾਵੇਂ ਉਹ ਬੱਸਾਂ ਦੀ ਵਰਤੋਂ ਹੋਵੇ, ਭਾਵੇਂ ਟ੍ਰੇਨਾਂ ਦੀ ਹੋਵੇ ਤੇ ਭਾਵੇਂ ਆਪੋ ਆਪਣਾ ਵਾਹਨ ਹੋਵੇ, ਉਹਨਾਂ ਦੇ ਉੱਤੇ ਕਿਸਾਨ ਜਿਹੜੇ ਨੇ ਉਹ ਦਿੱਲੀ ਪਹੁੰਚਣਗੇ ਔਰ ਦਿੱਲੀ ਪਹੁੰਚ ਕੇ ਉੱਥੇ ਇਸ ਮਹਾਪੰਚਾਇਤ ਦਾ ਹਿੱਸਾ ਬਣਨਗੇ। ਸਿਰਫ ਇਹ ਮਹਾਪੰਚਾਇਤ ਜਿਹੜੀ ਹੋਣ ਵਾਲੀ ਹੈ, ਇਹੀ ਸਿਰਫ ਸੈਂਟਰ ਅਟਰੈਕਸ਼ਨ ਨਹੀਂ ਹੈਗਾ ਕਿਸਾਨਾਂ ਵਾਸਤੇ, ਇੱਕ ਉਮੀਦ ਦੀ ਕਿਰਨ ਨਹੀਂ ਹੈਗੀ ਕਿਸਾਨਾਂ ਵਾਸਤੇ, ਸਗੋਂ ਇਸ ਤੋਂ ਅਲੱਗਾ 10 ਤਰੀਕ ਨੂੰ ਕਿਸਾਨ ਜਥੇਬੰਦੀਆਂ ਨੇ ਇੱਕ ਵੱਡਾ ਫੈਸਲਾ ਵੀ ਕੀਤਾ। 10 ਮਾਰਚ ਜਿਹੜੀ ਆਉਣ ਵਾਲੀ ਹੈ, ਉਦੋਂ ਦੇਸ਼ ਭਰ ਦੇ ਵਿੱਚ ਰੇਲਾਂ ਰੋਕਣ ਦਾ ਪ੍ਰੋਗਰਾਮ ਜਿਹੜਾ ਆ ਉਹ ਉਲੀਕਿਆ ਗਿਆ ਸੀ। ਦੱਸ ਦਈਏ ਕਿ ਦੇਸ਼ ਭਰ ਦੇ ਵਿੱਚ ਰੇਲਾਂ ਰੋਕਣੀਆਂ ਸੀ, ਇਸ ਮਾਮਲੇ ਨੂੰ ਲੈ ਕੇ ਜਾਗਰਤੀ ਫੈਲਾਉਣ ਵਾਸਤੇ ਪੂਰੇ ਦੇਸ਼ ਦੇ ਕਿਸਾਨਾਂ ਨੂੰ ਅਪੀਲ ਕੀਤੀ ਗਈ ਸੀ ਔਰ ਇਸੇ ਦੇ ਵਿੱਚ ਹੁਣ SKM, KKM ਜਿਹੀਆਂ ਜਥੇਬੰਦੀਆਂ ਵੀ SKM ਗੈਰ ਰਾਜਨੀਤਿਕ ਦੇ ਨਾਲ ਰਲ ਕੇ ਉੱਭਰਦੀਆਂ ਨਜ਼ਰ ਆ ਰਹੀਆਂ ਨੇ। ਖਾਸ ਕਰਕੇ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਨੇ ਉਹ ਇਸ ਮਾਮਲੇ ਦੇ ਵਿੱਚ ਕਿਸਾਨਾਂ ਦਾ ਪੱਖ ਪੂਰਦੇ ਨਜ਼ਰ ਆ ਰਹੇ ਨੇ। ਜੋਗਿੰਦਰ ਸਿੰਘ ਉਗਰਾਹਾਂ ਨੇ ਵੀ ਇਸ ਉੱਤੇ ਹਾਮੀ ਭਰੀ ਹੈ ਔਰ ਨਾਲ ਦੀ ਨਾਲ ਦਿੱਲੀ ਜਾਣ ਦੀ ਥਾਂ ਰੇਲਾਂ ਰੋਕਣ ਨੂੰ ਲੈ ਕੇ ਤਰਜੀਹ ਦਿੱਤੀ ਗਈ ਹੈ। ਰੇਲਾਂ ਰੋਕ ਕੇ ਔਰ ਆਪਣਾ ਪ੍ਰਦਰਸ਼ਨ ਜ਼ਾਹਿਰ ਕਰਕੇ ਕਿਸਾਨ ਜਿਹੜੇ ਨੇ ਉਹ ਦਿੱਲੀ ਸਰਕਾਰ ਨੂੰ ਦੱਸਿਆ ਜਾ ਸਕਦਾ ਆ ਕਿ ਕਿਸਾਨ ਕਿਹੜੀਆਂ ਮੁਸ਼ਕਲਾਂ ਦੇ ਵਿੱਚ ਨੇ।
ਪਰ ਮੌਜੂਦਾ ਹਾਲਾਤ ਜਿਹੜੇ ਕਿਸਾਨਾਂ ਦੇ ਬਣੇ ਹੋਏ ਨੇ, ਉਹ ਇਹ ਨੇ ਕਿ ਨਾ ਤਾਂ ਹੁਣ ਅੱਗੇ ਵੱਧ ਸਕਦੇ ਨੇ ਔਰ ਨਾ ਹੀ ਪਿਛਾਂਹ ਪੈਰ ਪੱਟ ਸਕਦੇ ਨੇ। ਦਰਅਸਲ ਕਿਸਾਨ ਜਿਹੜੇ ਦਿੱਲੀ ਜਾਣ ਨੂੰ ਕਾਹਲੇ ਸੀਗੇ, ਉਹਨਾਂ ਨੇ ਫਿਲਹਾਲ ਹਰਿਆਣੇ ਦੀਆਂ ਸਰਹੱਦਾਂ ਯਾਨੀ ਕਿ ਸ਼ੰਭੂ ਤੇ ਖਨੌਰੀ ਬਾਰਡਰ ਉੱਤੇ ਹੀ ਆਪਣਾ ਜਮਾਵੜਾ ਜਿਹੜਾ ਉਹ ਲਗਾ ਲਿਆ ਆ, ਆਪਣਾ ਧਰਨਾ ਲਗਾ ਲਿਆ ਔਰ ਉਹਨਾਂ ਦਾ ਇਹੀ ਕਹਿਣਾ ਆ ਕਿ ਇੱਥੇ ਰਹਿ ਕੇ ਮੁਕੰਮਲ ਤੌਰ ਦੇ ਉੱਤੇ ਉਹ ਧਰਨਾ ਮੁਜ਼ਾਹਰਾ ਕਰਨਗੇ। ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਜੇ ਕਿਸਾਨਾਂ ਦੀ ਮੌਜੂਦਾ ਹਾਲਤ ਦੀ ਗੱਲ ਕਰੀਏ ਤਾਂ ਕਈਆਂ ਦਾ ਇਹ ਵੀ ਕਹਿਣਾ ਆ ਕਿ ਕਿਸਾਨ ਜਿਹੜੇ ਨੇ ਉਹ ਪਿਛਾਂਹ ਮੁੜਨ ਕਾਬਿਲ ਨਹੀਂ ਰਹੇ, ਕਿਉਂਕਿ ਜੇ ਪਿੱਛੇ ਮੁੜਦੇ ਨੇ ਕਿਸਾਨ ਤਾਂ ਵੀ ਉਹ ਮਾਰੇ ਜਾਂਦੇ ਨੇ, ਪਿੱਛੇ ਮੁੜਦੇ ਨੇ ਕਿਸਾਨ ਲੀਡਰ ਤਾਂ ਵੀ ਮਾਰੇ ਜਾਂਦੇ ਨੇ, ਕਿਉਂਕਿ ਉਹ ਕਿਸਾਨਾਂ ਦੇ ਨਾਲ ਇੱਕ ਵਾਅਦਾ ਕਰਕੇ ਆਏ ਹੋਏ ਨੇ, ਕਿਸਾਨਾਂ ਦੇ ਨਾਲ ਉਹਨਾਂ ਦੇ ਹੱਕ ਮਨਵਾਉਣ ਦਾ ਵਾਅਦਾ ਕਰਕੇ ਆਏ ਹੋਏ ਨੇ। ਇਸ ਵਾਸਤੇ ਇਹਨਾਂ ਸਰਹੱਦਾਂ ਤੋਂ ਅੱਗੇ ਜਾਇਆ ਜਾ ਸਕਦਾ ਹੈ, ਪਰ ਜੇ ਪਿੱਛੇ ਮੁੜਦੇ ਨੇ ਤਾਂ ਫਿਰ ਉਹ ਆਪਣੇ ਪੈਰ ਤੇ ਆਪ ਹੀ ਕੁਹਾੜੀ ਮਾਰਨ ਵਾਲੀ ਗੱਲ ਜਿਹੜੀ ਆ ਉਹ ਕਰਦੇ ਨੇ। ਫਿਲਹਾਲ ਕਿਸਾਨ ਜਿਹੜੇ ਨੇ ਉਹ ਇਹਨਾਂ ਸਰਹੱਦਾਂ ਤੇ ਬੈਠੇ ਹੋਏ ਨੇ। ਐਸਕੇਐਮ ਦੀ ਕਾਲ ਦੇ ਉੱਤੇ ਦੇਸ਼ ਭਰ ਦੇ ਕਿਸਾਨ ਜਿਹੜੇ ਨੇ ਉਹ ਦਿੱਲੀ ਜਾਣ ਦੀ ਤਿਆਰੀ ਕਰ ਰਹੇ ਨੇ, ਜਿਹੜੇ ਉੱਥੇ ਮਹਾਪੰਚਾਇਤ ਵਿੱਚ ਹਿੱਸਾ ਲੈਣਾ ਚਾਹੁੰਦੇ ਨੇ, ਪਰ ਖਨੌਰੀ ਤੇ ਸ਼ੰਭੂ ਬਾਰਡਰ ਦੇ ਹਾਲਾਤ ਜਿਹੜੇ ਨੇ ਉਸੇ ਤਰ੍ਹਾਂ ਬਣੇ ਹੋਏ ਨੇ। ਹਾਲਾਂਕਿ ਲੰਘੇ ਦਿਨ ਮਹਿਲਾ ਦਿਵਸ ਹੋਣ ਦੇ ਨਾਂ ਦੇ ਉੱਤੇ ਉੱਥੇ ਵੱਡੀ ਮਾਤਰਾ ਦੇ ਵਿੱਚ ਮਹਿਲਾ ਪਹੁੰਚੀਆਂ, ਮਹਿਲਾ ਕਿਸਾਨ ਪਹੁੰਚੀਆਂ ਔਰ ਇਹਨਾਂ ਮਹਿਲਾ ਕਿਸਾਨਾਂ ਦੇ ਵੱਲੋਂ ਉੱਥੇ ਨਾਅਰੇਬਾਜ਼ੀ ਕੀਤੀ ਗਈ। ਨਾਲ ਦੀ ਨਾਲ ਦਿੱਲੀ ਸਰਕਾਰ ਦੇ ਖਿਲਾਫ ਆਪਣਾ ਐਜੀਟੇਸ਼ਨ ਹੋਰ ਮਜ਼ਬੂਤ ਕੀਤਾ ਗਿਆ। ਇਸ ਅੰਦੋਲਨ ਦੇ ਵਿੱਚ ਮਹਿਲਾ ਸਸ਼ਕਤੀਕਰਨ ਨੂੰ ਉਭਾਰ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਨਾ ਸਿਰਫ ਮਹਿਲਾ ਕਿਸਾਨ ਪਹੁੰਚੀਆਂ, ਸਗੋਂ ਉੱਥੇ ਰੈਸਲਰ ਸਾਕਸ਼ੀ ਮਲਿਕ ਵੀ ਪਹੁੰਚਦੇ ਨੇ। ਸਾਕਸ਼ੀ ਮਲਿਕ ਉੱਥੇ ਪਹੁੰਚ ਕੇ ਕਿਸਾਨਾਂ ਦੀ ਹੌਸਲਾ ਅਫਜ਼ਾਈ ਕਰਦੇ ਨੇ ਔਰ ਨਾਲ ਦੀ ਨਾਲ ਕਿਸਾਨਾਂ ਦੀਆਂ ਮੰਗਾਂ ਨੂੰ ਸ਼੍ਰੇਸ਼ਠ ਮੰਨਦੇ ਨੇ ਔਰ ਕਹਿੰਦੇ ਨੇ ਕਿ ਦਿੱਲੀ ਸਰਕਾਰ ਨੂੰ ਇਹ ਮੰਨ ਲੈਣਾ ਚਾਹੀਦਾ। ਯਾਨੀ ਕਿ ਮਹਿਲਾ ਦਿਵਸ ਦੇ ਉੱਥੇ ਵੱਡੀ ਮਾਤਰਾ ਦੇ ਵਿੱਚ ਮਹਿਲਾਵਾਂ ਦਾ ਇਕੱਠ ਜ਼ਰੂਰ ਹੋਇਆ, ਪਰ ਕਿਸਾਨ ਲੀਡਰ ਜਿਹੜੇ ਨੇ ਉਹ ਅੱਗੇ ਜਾਣ ਲਈ ਅਜੇ ਵੀ ਮਨਜ਼ੂਰ ਨਹੀਂ। ਅਜੇ ਵੀ ਉਹ ਕਹਿ ਰਹੇ ਨੇ ਕਿ ਅੱਗੇ ਜਾਣ ਦੇ ਵਿੱਚ ਖਤਰਾ ਹੈ। ਉਹ ਜਦੋਂ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਹਾਹਾਕਾਰ ਮਚਿਆ, ਜਦੋਂ ਤੋਂ ਸ਼ੁਭਕਰਨ ਸਿੰਘ ਦੀ ਸ਼ਹਾਦਤ ਹੁੰਦੀ ਹੈ, ਉਸ ਤੋਂ ਬਾਅਦ ਹੀ ਕਿਸਾਨ ਜਿਹੜੇ ਨੇ ਲਗਾਤਾਰ ਇਹੀ ਡਿਸਕਸ਼ਨ ਕਰ ਰਹੇ ਨੇ ਕਿ ਆਉਣ ਵਾਲਾ ਪਲਾਨ ਜਿਹੜਾ ਹੈ ਉਹ ਕੀ ਹੋਣਾ ਚਾਹੀਦਾ ਆ, ਅੱਗੇ ਜਾਣਾ ਚਾਹੀਦਾ ਜਾਂ ਨਹੀਂ। ਫਿਲਹਾਲ ਅੱਗੇ ਜਾਣ ਨੂੰ ਲੈ ਕੇ ਕੇਂਦਰ ਨਾਲ ਸਿੱਧਾ ਮੱਥਾ ਲਾਉਣ ਨੂੰ ਲੈ ਕੇ ਇਹੀ ਗੱਲ ਆਖੀ ਗਈ ਹੈ ਕਿ ਕਿਸਾਨ ਜਿਹੜੇ ਨੇ ਉਹ ਇਸ ਦੇ ਵਿੱਚ ਵੱਡੀ ਮਾਤਰਾ ਵਿੱਚ ਨੁਕਸਾਨੇ ਜਾ ਸਕਦੇ ਨੇ। ਇਸ ਵਾਸਤੇ ਕਿਸਾਨਾਂ ਦਾ ਇਹ ਪਲਾਨ ਜ਼ਰੂਰ ਹੈਗਾ ਹੈ ਕਿ ਸ਼ੰਭੂ ਤੇ ਖਨੌਰੀ ਤੇ ਬੈਠ ਕੇ ਹੀ ਆਪਣਾ ਅੰਦੋਲਨ ਜਿਹੜਾ ਮਜ਼ਬੂਤ ਕਰਨ। ਜਦਕਿ ਦੂਜੇ ਪਾਸੇ 10 ਤਰੀਕ ਨੂੰ ਰੇਲਾਂ ਰੋਕਣ ਦਾ ਪ੍ਰੋਗਰਾਮ ਵੀ ਹੈਗਾ ਆ। ਰੇਲਾਂ ਰੋਕਣ ਨੂੰ ਲੈ ਕੇ ਦੇਸ਼ ਭਰ ਦੀਆਂ ਜਥੇਬੰਦੀਆਂ ਨੂੰ ਅਪੀਲ ਕੀਤੀ ਗਈ ਸੀ ਔਰ ਜਥੇਬੰਦੀਆਂ ਇਸ ਵਿੱਚ ਹੁੰਮ ਹੁਮਾ ਕੇ ਹਾਮੀ ਭਰਦੀਆਂ ਵੀ ਨਜ਼ਰ ਆ ਰਹੀਆਂ ਨੇ। ਔਰ ਨਾਲ ਦੀ ਨਾਲ ਕਿਸਾਨਾਂ ਦੇ ਵੱਲੋਂ ਇਹ ਵੀ ਮੰਗ ਕੀਤੀ ਗਈ ਸੀ ਕਿ ਇੱਕ ਮਹਾਪੰਚਾਇਤ ਕੀਤੀ ਜਾਵੇ। ਖਾਸ ਕਰਕੇ ਐਸਕੇਐਮ ਨੇ ਸੁਨੇਹਾ ਦਿੱਤਾ ਸੀ ਕਿ ਮਹਾਪੰਚਾਇਤ ਕੀਤੀ ਜਾਵੇ ਔਰ ਉਸੇ ਵਾਸਤੇ ਕਿਸਾਨਾਂ ਨੂੰ, ਦੇਸ਼ ਭਰ ਦੇ ਕਿਸਾਨਾਂ ਨੂੰ ਦਿੱਲੀ ਪਹੁੰਚਣ ਲਈ ਵੀ ਅਪੀਲ ਕੀਤੀ ਸੀ। ਖੈਰ, ਹਰਿਆਣੇ ਦੀ ਗੱਲ ਕਰੀਏ ਤੇ ਹਰਿਆਣਾ ਪ੍ਰਸ਼ਾਸਨ ਤੇ ਭਾਵੇਂ ਜ਼ਰੂਰ ਇਲਜ਼ਾਮ ਨੇ, ਪਰ ਹਰਿਆਣੇ ਦੇ ਕਿਸਾਨ ਜਿਹੜੇ ਨੇ ਉਹ ਜ਼ਰੂਰ ਪੰਜਾਬ ਦੇ ਕਿਸਾਨਾਂ ਦੇ ਨਾਲ ਰਲ ਕੇ ਇਸ ਅੰਦੋਲਨ ਨੂੰ ਵੱਡਾ ਕਰਨ ਵਿੱਚ ਲੱਗ ਗਏ ਨੇ। ਦਰਅਸਲ ਨਾ ਸਿਰਫ ਕਿਸਾਨ ਸਗੋਂ ਹਰਿਆਣੇ ਦੀਆਂ ਖਾਪਾਂ ਵੱਲੋਂ ਵੀ, ਖਾਪ ਪੰਚਾਇਤਾਂ ਵੱਲੋਂ ਵੀ ਕਿਸਾਨਾਂ ਦੀ ਹਮਾਇਤ ਕੀਤੀ ਗਈ ਸੀ ਔਰ ਨਾਲ ਦੀ ਨਾਲ ਇਸ ਵਤੀਰੇ ਦੇ ਖਿਲਾਫ ਆਵਾਜ਼ ਚੁੱਕਣ ਦੀ ਗੱਲ ਕੀਤੀ ਗਈ ਸੀ। ਹਾਲ ਹੀ ਦੇ ਵਿੱਚ ਕਿਸਾਨਾਂ ਨੂੰ ਜ਼ਰੂਰ ਵੱਡਾ ਹੁੰਗਾਰਾ ਮਿਲਿਆ, ਪਰ ਤਾਂ ਵੀ ਜਿਹੜੇ ਲੀਡਰ ਨੇ ਉਹ ਅੱਗੇ ਜਾਣ ਲਈ ਹਾਮੀ ਨਹੀਂ ਭਰ ਰਹੇ, ਉਹ ਦਿੱਲੀ ਜਾਣ ਲਈ ਹਾਮੀ ਨਹੀਂ ਭਰ ਰਹੇ। ਹਾਲਾਂਕਿ ਇਸ ਅੰਦੋਲਨ ਦੇ ਵਿੱਚ ਜਿਹੜੇ ਨੌਜਵਾਨ ਸੀਗੇ ਉਹ ਵੀ ਕਈ ਵਾਰ ਇਹ ਦਾਅਵਾ ਕਰ ਰਹੇ ਸੀ, ਇੱਕ ਵਾਰ ਸਾਨੂੰ ਕਾਲ ਦਿੱਤੀ ਜਾਵੇ, ਅਸੀਂ 2 ਘੰਟਿਆਂ ਦੇ ਵਿੱਚ ਵਿੱਚ ਸਾਰੇ ਬਾਰਡਰ ਪਰੇ ਕਰਕੇ ਤੇ ਦਿੱਲੀ ਵੱਲ ਨੂੰ ਰਵਾਨਾ ਹੋ ਜਾਵਾਂਗੇ। ਖੈਰ, ਇਸ ਮਾਮਲੇ ਨੂੰ ਲੈ ਕੇ ਹੋਏ ਨੁਕਸਾਨ ਨੂੰ ਲੈ ਕੇ ਕਿਸਾਨ ਜ਼ਰੂਰ ਸੁਹਿਰਦ ਨੇ, ਪਰ ਇਹਨਾਂ ਮਸਲਿਆਂ ਦੇ ਉੱਤੇ ਹੁਣ ਕਿਸਾਨਾਂ ਨੇ, ਫਿਲਹਾਲ ਪੰਜਾਬ ਦੇ ਕਿਸਾਨਾਂ ਨੇ ਸ਼ੰਭੂ ਤੇ ਖਨੌਰੀ ਉੱਤੇ ਬੈਠ ਕੇ ਅੰਦੋਲਨ ਨੂੰ ਵੱਡੇ ਕਰਨ ਦੇ ਉੱਤੇ ਜ਼ੋਰ ਦਿੱਤਾ ਹੋਇਆ। ਖੈਰ, ਇਸ ਅੰਦੋਲਨ ਨੂੰ ਲੈ ਕੇ ਕੀ ਸਾਹਮਣੇ ਆਵੇਗਾ ਇਹ ਦੇਖਣਾ ਹੋਵੇਗਾ। ਕਿਸਾਨ ਲੀਡਰਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਕਰਨਾ ਪੈ ਸਕਦਾ ਉਹ ਸਮਾਂ ਦੱਸੇਗਾ। ਇਸ ਅੰਦੋਲਨ ਦੇ ਮੱਦੇਨਜ਼ਰ ਕੇਂਦਰ ਨਾਲ ਮੱਥਾ ਲਾਇਆ ਜਾਵੇਗਾ ਜਾਂ ਨਹੀਂ, ਉਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਇੱਕ ਪਾਸੇ ਜਦੋਂ ਚੋਣ ਆ ਗਈਆਂ, ਜਦੋਂ ਲੋਕ ਸਭਾ ਇਲੈਕਸ਼ਨਸ ਨਜ਼ਦੀਕ ਆ ਗਈਆਂ ਤਾਂ ਚੋਣ ਜਾਬਤਾ ਲੱਗ ਜਾਵੇਗਾ ਤੇ ਉਸ ਤੋਂ ਬਾਅਦ ਮੁਸ਼ਕਲਾਂ ਕਿਸਾਨਾਂ ਦੀਆਂ ਹੋਰ ਵੱਧ ਸਕਦੀਆਂ ਨੇ। ਯਾਨੀ ਕਿ ਹੁਣ 1-2 ਦਿਨ ਦੇ ਵਿੱਚ ਹੀ ਫੈਸਲਾ ਲੈਣਾ ਪਵੇਗਾ। ਜੇ ਨਹੀਂ ਲਿਆ ਤੇ ਕਿਸਾਨ ਜਿਹੜੇ ਨੇ ਉਹ ਜ਼ਰੂਰ ਨੁਕਸਾਨੇ ਜਾ ਸਕਦੇ, ਕਿਸਾਨਾਂ ਦਾ ਅੰਦੋਲਨ ਜਿਹੜਾ ਹੈ ਉਹ ਨੁਕਸਾਨਿਆ ਜਾ ਸਕਦਾ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.